ਜੀ ਸਰ।
ਸਰ, ਕਿਸ ਤਰ੍ਹਾਂ ਅਵੇਅਰ ਕੀਤਾ ਗਿਆ ਅੱਜ ਲੋਕਾਂ ਨੂੰ ਨਵੇਂ ਕਾਨੂੰਨ ਦੀ ਗੱਲ ਕਰਦੇ ਹਾਂ?
ਸਾਡੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਸਾਨੂੰ ਇੰਸਟਰਕਸ਼ਨਸ ਆਏ ਸੀਗੇ ਕਿ ਲੋਕਾਂ ਨੂੰ ਜਿਹੜਾ ਅੱਜ ਇੱਕ ਜੁਲਾਈ ਤੋਂ ਨਵੇਂ ਤਿੰਨ ਕਾਨੂੰਨ ਆਪਣੇ ਲਾਗੂ ਹੋ ਰਹੇ, ਉਹਨਾਂ ਦੇ ਬਾਰੇ ਜਾਗਰੂਕ ਕੀਤਾ ਜਾਵੇ। ਤਾਂ ਇਹਦੇ ਲਈ ਕਈ ਦਿਨਾਂ ਤੋਂ ਸਾਡੀ ਟ੍ਰੇਨਿੰਗ ਚੱਲ ਰਹੀ ਹੈ। ਅਸੀਂ ਆਪ ਵੀ ਟ੍ਰੇਨਿੰਗ ਲੈ ਕੇ ਆਏ ਹਾਂ। ਸਾਡੇ ਕਾਂਸਟੇਬਲ ਤੋਂ ਲੈ ਕੇ ਹਰ ਇੱਕ ਰੈਂਕ ਦੇ ਮੁਲਾਜ਼ਮ ਦੀ ਸਾਡੀ ਆਪਣੀ ਵੀ ਟ੍ਰੇਨਿੰਗਾਂ ਹੋਈਆਂ ਨੇ, ਜਿਹਦੇ ਵਿੱਚ ਪੀਪੀਏ ਫਿਲੌਰ ਦੇ ਵਿੱਚ ਜਾ ਕੇ ਅਸੀਂ ਟ੍ਰੇਨਿੰਗ ਕੀਤੀ ਹੈ। ਕਾਫੀ ਦੀ ਟ੍ਰੇਨਿੰਗ ਆਨਲਾਈਨ ਕਰਾਈ ਗਈ ਹੈ। ਇਸ ਤੋਂ ਇਲਾਵਾ ਜਿਹੜਾ ਹੈਗਾ ਸਾਡੇ ਕੋਲ ਮਟੀਰੀਅਲ ਜਿਹੜਾ ਹੈਗਾ, ਆਪਣੇ ਸਟੇਟ ਦਾ ਮਟੀਰੀਅਲ ਅਸੀਂ ਪੜ੍ਹਿਆ ਹੈ। ਉਸ ਤੋਂ ਇਲਾਵਾ ਜਿਹੜੇ ਬਾਕੀ ਸਟੇਟਾਂ ਦੇ ਵਿੱਚ ਵੀ ਕੁਝ ਅੱਛਾ ਹੋ ਰਿਹਾ, ਨੈਸ਼ਨਲ ਜਿਹੜੇ ਪੋਰਟਲਸ ਹੈਗੇ, ਕੇਂਦਰ ਸਰਕਾਰ ਨੇ ਵੀ ਕਈ ਅੱਛੇ ਪੋਰਟਲ ਬਣਾਏ ਆ ਜਿਨ੍ਹਾਂ ਦੇ ਵਿੱਚ ਕਾਫੀ ਜਾਣਕਾਰੀ ਹੈਗੀ ਹੈ। ਤੇ ਪਹਿਲਾਂ ਤੇ ਅਸੀਂ ਇਹ ਕੀਤਾ ਕਿ ਸਾਡੇ ਹੈੱਡਕੁਆਰਟਰ ਵੱਲੋਂ, ਡੀਜੀਪੀ ਸਾਹਿਬ ਵੱਲੋਂ, ਪੀਪੀਏ ਫਿਲੌਰ ਦੇ ਡਾਇਰੈਕਟਰ ਵੱਲੋਂ ਸਾਰਿਆਂ ਨੂੰ ਟ੍ਰੇਨ ਕਰਾਇਆ ਗਿਆ ਹੈ। ਉਸ ਤੋਂ ਬਾਅਦ ਹੁਣ ਅੱਜ ਤੋਂ ਜਦੋਂ ਇਹ ਕਾਨੂੰਨ ਲਾਗੂ ਹੋਣੇ ਹੈ, ਤਾਂ ਫਿਰ ਅਸੀਂ ਜਿਹੜੀ ਆਪਣੀ ਜਾਣਕਾਰੀ ਅਸੀਂ ਹਾਸਿਲ ਕੀਤੀ ਹੈ, ਇਕੱਠੀ ਕੀਤੀ ਹੈ, ਉਹ ਲੋਕਾਂ ਨਾਲ ਵੀ ਸਾਂਝੀ ਕਰਾਂਗੇ, ਤਾਂ ਕਿ ਜਿਹੜੇ ਨਵੇਂ ਕਾਨੂੰਨ ਦੇ ਵਿੱਚ ਪ੍ਰਾਵਧਾਨ ਹੈਗੇ, ਜਿਹੜੇ ਕਿ ਪੀਪਲ ਫਰੈਂਡਲੀ ਪ੍ਰਾਵਧਾਨ ਹੈਗੇ, ਉਹਦੇ ਬਾਰੇ ਇਹਨਾਂ ਨੂੰ ਪਤਾ ਲੱਗ ਸਕੇ, ਆਪਣੇ ਅਧਿਕਾਰ ਦੀ ਵਰਤੋਂ ਕਿੱਦਾਂ ਕਰਨੀ ਹੈ, ਇਹਨਾਂ ਨੂੰ ਇਹ ਜਾਣਕਾਰੀ ਅਸੀਂ ਦੇਵਾਂਗੇ।
ਸਰ, ਕਿੰਨਾ ਕੁ ਫਰਕ ਹੈ ਪਹਿਲਾਂ ਵਾਲੇ ਕਾਨੂੰਨ ਨਾਲ? ਧਾਰਾਵਾਂ ਕਿੰਨੀਆਂ ਕੁ ਬਦਲ ਗਈਆਂ ਨੇ ਇਹਦੇ ਵਿੱਚ?
ਦੇਖੋ, ਧਾਰਾਵਾਂ ਇੰਪੋਰਟੈਂਟ ਨਹੀਂ ਹੈ ਕਿ ਧਾਰਾਵਾਂ ਦਾ ਸੰਖਿਆ ਕਦੇ ਇੰਪੋਰਟੈਂਟ ਨਹੀਂ ਹੁੰਦੀ। ਜਿਹੜੀ ਇਹਦੀ ਇੰਟੈਂਸ਼ਨ ਹੈਗੀ ਹੈ, ਉਹ ਇੰਟੈਂਸ਼ਨ ਇਹ ਹੈਗੀ ਕਿ ਜਿਹੜਾ ਕੰਪਲੇਂਟ ਡਿਸਪੋਜ਼ਲ ਹੈ, ਐਫ I R disposal ਹੈ, ਉਹ ਟਾਈਮਲੀ ਹੋ ਜਾਏ। ਜਿਹੜੀ ਇੱਕ ਕੋਈ ਵੀ ਇਨਵੈਸਟੀਗੇਸ਼ਨ ਹੁੰਦੀ, ਉਹਦੇ ਦੌਰਾਨ ਜਦੋਂ ਆਪਾਂ ਸਟੇਟਮੈਂਟ ਲੈ ਰਹੇ ਹਾਂ, ਕੋਈ ਰਿਕਵਰੀ ਕਰ ਰਹੇ ਹਾਂ, ਉਹਦੀ ਰਿਕਾਰਡਿੰਗ ਹੋ ਜਾਏ। ਸਾਰਾ ਜਿਹੜਾ ਕਾਫੀ ਸਾਰਾ ਕੰਮ ਜਿਹੜਾ ਹੈਗਾ ਉਹ ਇਲੈਕਟ੍ਰੋਨਿਕ ਮਾਧਿਅਮ ਦੇ ਨਾਲ ਕਰਨ ਦਾ ਇਹਦੇ ਵਿੱਚ ਹੈਗਾ, ਤਾਂ ਕਿ ਜਿਹੜੀ ਇੱਕ ਆਪਣੀ ਪੁਲਿਸਿੰਗ ਹੈ ਉਹਨੂੰ, ਇਹ ਪੁਰਾਣੇ ਲਾਜ਼ ਹੈਗੇ, ਅੰਗਰੇਜ਼ਾਂ ਦੇ ਜ਼ਮਾਨੇ ਦੇ ਕਾਨੂੰਨ ਸੀਗੇ, ਇਹਨਾਂ ਨੂੰ ਮਾਡਰਨ ਜ਼ਮਾਨੇ ਦੀ ਉਮੀਦਾਂ ਦੇ ਹਿਸਾਬ ਨਾਲ ਚੇਂਜ ਕਰਕੇ ਆਪਾਂ ਪੁਲਿਸ ਨੂੰ ਵੀ ਮਾਡਰਨ ਕਰੀਏ ਤੇ ਲੋਕਾਂ ਦੀ ਜਿਹੜੀ ਐਕਸਪੈਕਟੇਸ਼ਨ ਹੈਗੀ ਹੈ ਉਹਨੂੰ ਵੀ ਮੀਟ ਕਰੀਏ।
ਇਹਦੇ 'ਚ ਇੱਕ ਈ ਐਫ ਆਈ ਆਰ ਦੀ ਗੱਲ ਕੀਤੀ ਗਈ ਹੈ, ਤਾਂ ਉਹ ਕਿਸ ਤਰ੍ਹਾਂ ਹੋਏਗੀ ਉਹ?
ਈ ਐਫ I R ਦੇ ਵਿੱਚ ਕੋਈ ਵੀ ਵਿਅਕਤੀ ਜੋ ਹੈ ਉਹ ਆਪਣੇ ਆਨਲਾਈਨ ਹੀ ਰਜਿਸਟਰ ਕਰ ਸਕਦਾ ਹੈ ਕੰਪਲੇਂਟ। ਉਸ ਤੋਂ ਬਾਅਦ ਤਿੰਨ ਦਿਨ ਦੇ ਅੰਦਰ ਅੰਦਰ ਉਹਨੂੰ ਸਾਈਨ ਕਰਨੇ ਹੁੰਦੇ। ਜਦੋਂ ਸਿਗਨੇਚਰ ਕਰ ਦਿੰਦਾ ਤੇ ਫਿਰ ਉਹ ਜਿਹੜਾ ਕੋਗਨੀਜ਼ੇਬਲ ਆਫੈਂਸ ਦੇ ਵਿੱਚ ਐਫ I R the procedure ਹੈ, ਉਸੇ ਤਰੀਕੇ ਨਾਲ ਚੱਲ ਪੈਂਦਾ।
ਲੇਡੀਜ਼ ਦੇ ਕਾਨੂੰਨਾਂ 'ਚ ਵੀ ਕੁਝ ਬਦਲਾਅ ਕੀਤੇ ਗਏ ਨੇ?
ਹਾਂਜੀ, ਲੇਡੀਜ਼ ਲਈ ਜਿਹੜੀ ਹੈਗੀ ਸਪੈਸ਼ਲ ਪ੍ਰੋਵੀਜ਼ਨ ਲਾਏ ਗਏ ਹੈ। ਉਹਦੇ ਵਿੱਚ ਜਦੋਂ ਉਹਨਾਂ ਦੀ ਪੁਲਿਸ ਦੇ ਜਿਹੜੇ ਬਿਆਨ ਹੋਣੇ ਪੁਲਿਸ ਦੇ ਸਾਹਮਣੇ, ਉਸ ਤੋਂ ਲੈ ਕੇ ਜਿਹੜੇ ਮੈਜਿਸਟ੍ਰੇਟ ਦੇ ਸਾਹਮਣੇ ਵੀ ਉਹਨਾਂ ਦੀ ਕਾਰਵਾਈ ਹੋਣੀ ਹੈ, ਲੀਗਲ ਜਿਹੜਾ ਅੱਗੇ ਕੋਰਟ ਦੇ ਵਿੱਚ ਚੱਲਣਾ ਹੈ, ਉਹ ਕਾਫੀ ਵੂਮਨ ਫਰੈਂਡਲੀ ਕਰ ਦਿੱਤਾ ਗਿਆ।
ਸਰ, ਵੱਡੀ ਚੇਂਜਿੰਗ ਤੁਹਾਨੂੰ ਕੀ ਲੱਗਦੀ ਹੈ? ਪੁਰਾਣੇ ਐਕਟ ਦੀ ਗੱਲ ਕਰੀਏ ਜਾਂ ਹੁਣ ਵਾਲੀ ਦੀ ਕਰੀਏ, ਵੱਡੀ ਚੇਂਜਿੰਗ ਜਿਹੜੀ ਸਮੇਂ ਦੀ ਲੋੜ ਸੀ, ਜਿਹੜੀ ਹੁਣ ਚੇਂਜ ਹੋਈ ਹੈ?
ਵੱਡੀ ਦੇਖੋ, ਮੈਂ ਤਾਂ ਸਮਝਦਾ ਕਿ ਜਿਹੜੇ ਆਪਣੇ ਪੀਪਲ ਫਰੈਂਡਲੀ ਜੋ ਵੀ ਚੀਜ਼ਾਂ ਆਈਆਂ, ਲੋਕਾਂ ਨੂੰ ਜਿਹੜੀ ਸਹੂਲਤ ਮਿਲਦੀ ਹੈ ਕਿ ਕੋਈ ਬੰਦਾ, ਕੋਈ ਵਿਅਕਤੀ ਬਹਿ ਕੇ ਆਨਲਾਈਨ ਆਪਣੀ ਐਫ ਆਈ ਆਰ ਦਰਜ ਕਰਾ ਸਕਦਾ ਹੈ, ਭੇਜ ਸਕਦਾ ਹੈ, ਬਾਅਦ 'ਚ ਉਹਨੂੰ ਸਾਈਨ ਕਰ ਸਕਦਾ ਹੈ, ਵਿਮਨ ਫਰੈਂਡਲੀ ਬਣਾਇਆ ਗਿਆ ਹੈ। ਉਸ ਤੋਂ ਬਾਅਦ ਕੁਝ ਆਫੈਂਸਸ ਦੇ ਵਿੱਚ ਜਿਹੜਾ ਹੈਗਾ ਇਹ ਕਿਹਾ ਗਿਆ ਹੈ ਕਿ ਅਰੈਸਟ ਜਿਹੜੀ ਹੈਗੀ ਹੈ ਉਹ ਡੀਐਸਪੀ ਨੂੰ ਪੁੱਛ ਕੇ ਕੀਤੀ ਜਾਏਗੀ, ਉਸ ਤੋਂ ਇਲਾਵਾ ਨਹੀਂ ਹੋ ਸਕਦੀ। ਜਿਹੜੀ ਪ੍ਰੀਲਿਮਿਨਰੀ ਇਨਕੁਆਇਰੀ ਹੈਗੀ ਹੈ, ਜਿਹਨੂੰ ਕਿ ਆਪਾਂ ਇਨਕੁਆਇਰੀ ਆਪਣੇ ਕਹਿੰਦੇ ਹਾਂ, ਉਹ ਇਨਕੁਆਇਰੀ ਚੌਦਾਂ ਦਿਨ ਦੇ ਅੰਦਰ ਅੰਦਰ ਕੰਪਲੀਟ ਕਰਨ ਦਾ ਵੀ ਪ੍ਰਾਵਧਾਨ ਆਇਆ। ਇਹ ਤਾਂ ਲੋਕਾਂ ਦੇ ਜਿਹੜੇ ਹੈਗੇ, ਲੋਕਾਂ ਲਈ, ਉਹਨਾਂ ਦੀ ਸਹੂਲਤ ਲਈ ਬੜੇ ਅੱਛੇ ਹੈਗੇ। ਸਾਡੀ ਜਿਹੜੇ ਪੁਲਿਸ ਮਹਿਕਮੇ ਦੀ ਗੱਲ ਕਰੀਏ ਤਾਂ ਜਿਵੇਂ ਆਨਲਾਈਨ ਸਿਸਟਮ ਆ ਗਿਆ ਕਿ ਸਾਰੀ ਚੀਜ਼ ਜਿਹੜੀ ਹੈਗੀ ਅਸੀਂ ਆਨਲਾਈਨ ਟ੍ਰਾਂਸਫਰ ਕਰ ਸਕਦੇ ਹਾਂ। ਜਿਹੜਾ ਅਸੀਂ ਰਿਕਾਰਡ ਬਣਾਵਾਂਗੇ, ਇੱਕ ਜਿਹੜੀ ਐਪ ਤਿਆਰ ਕੀਤੀ ਗਈ ਹੈ, ਉਹਦੇ ਵਿੱਚ ਅਸੀਂ ਆਡੀਓ ਵੀਡੀਓ ਰਿਕਾਰਡ ਕਰਾਂਗੇ, ਉਹ ਆਪੇ ਅੱਗੇ ਆਨਲਾਈਨ ਟ੍ਰਾਂਸਮਿਟ ਹੋ ਜਾਏਗਾ। ਜਿਹੜਾ ਚਲਾਨ ਹੈਗਾ, ਉਹਨੂੰ ਵੀ ਅਸੀਂ ਆਨਲਾਈਨ ਸਬਮਿਟ ਕਰ ਸਕਦੇ ਹਾਂ। ਤੇ ਇਹ ਜਿਹੜੀ ਚੀਜ਼ਾਂ ਹੈਗੀ ਸਾਡੀ ਫੋਰਸ ਨੂੰ ਵੀ ਮਾਡਰਨਾਈਜ਼ ਕਰਨਗੀਆਂ ਤੇ ਸਾਨੂੰ ਵੀ ਇਹਦੀ ਕਾਫੀ ਹੈਲਪ ਮਿਲੇਗੀ। ਇਸ ਤੋਂ ਇਲਾਵਾ ਜਿਹੜੇ ਆਫੈਂਸਸ ਹੈਗੇ, ਉਹਦੇ ਵਿੱਚ ਜਿਹੜੇ ਕਿ ਆਰਗੇਨਾਈਜ਼ ਕ੍ਰਿਮੀਨਲਸ ਹੈਗੇ, ਆਰਗੇਨਾਈਜ਼ ਕ੍ਰਾਈਮ ਨੂੰ ਡਿਫਾਈਨ ਕੀਤਾ ਗਿਆ ਹੈ। ਪੈਟੀ ਆਰਗੇਨਾਈਜ਼ ਕ੍ਰਿਮੀਨਲ ਜਿਹੜੇ ਹੈਗੇ, ਜਿਹੜੇ ਕੋਈ ਸਨੈਚਰਾਂ ਦੇ ਗੈਂਗ ਕੰਮ ਕਰਦੇ ਹੈ, ਕੋਈ ਐਗਜ਼ਾਮਿਨ ਦੇ ਐਗਜ਼ਾਮੀਨੇਸ਼ਨ ਦੇ ਪੇਪਰ ਲੀਕ ਕਰਨ ਵਾਲੇ ਗੈਂਗ ਕੰਮ ਕਰਦੇ ਹੈ, ਉਹਨਾਂ ਦੀ ਨਵੀਂ ਪਰਿਭਾਸ਼ਾ ਇਹਦੇ ਵਿੱਚ ਪਾਈ ਗਈ ਹੈ। ਇਸ ਤੋਂ ਇਲਾਵਾ ਕਈ ਆਫੈਂਸਸ ਇਹੋ ਜਿਹੇ ਆਇਡੈਂਟੀਫਾਈ ਕੀਤੀ ਹੈ ਜਿਹਦੇ ਵਿੱਚ ਕਿ ਹੁਣ ਤੱਕ ਤਾਂ ਅਸੀਂ ਸਿਰਫ ਐਨ ਡੀ ਪੀ ਐਸ ਦੇ ਕੇਸਾਂ ਦੇ ਵਿੱਚ ਪ੍ਰਾਪਰਟੀ ਅਟੈਚਮੈਂਟ ਦੀ ਗੱਲ ਕਰਦੇ ਸੀਗੇ। ਹੁਣ ਕਾਫੀ ਸਾਰੇ ਕੇਸਾਂ ਦੇ ਵਿੱਚ ਜਿਹੜੇ ਦੋਸ਼ੀ ਹੈਗੇ ਹੈ, ਉਹਨਾਂ ਦੀ ਪ੍ਰਾਪਰਟੀ ਅਟੈਚ ਕਰਕੇ ਫਾਈਨੈਂਸ਼ੀਅਲ ਉਹਨਾਂ ਨੂੰ ਅਸੀਂ ਫਾਈਨੈਂਸ਼ੀਅਲੀ ਹਰਟ ਕਰ ਸਕਦੇ ਹਾਂ।
ਜਿਵੇਂ ਕ੍ਰਾਈਮ ਨੂੰ ਲੈ ਕੇ ਸਾਈਬਰ ਕ੍ਰਾਈਮ ਬਹੁਤ ਜ਼ਿਆਦਾ ਹੋ ਰਿਹਾ ਸੀ, ਉਹਦੇ 'ਚ ਵੀ ਇਹਦੇ ਨਾਲ ਕੋਈ ਨਾ ਕੋਈ ਫਰਕ ਪੈਣਾ ਜੀ?
ਸਾਈਬਰ ਕ੍ਰਾਈਮ ਲਾਅ ਜਿਹੜਾ ਹੈਗਾ, ਆਲਰੇਡੀ ਨਇਆ ਲਾਅ ਹੈਗਾ ਤੇ ਰੀਸੈਂਟਲੀ ਉਹ ਅਮੈਂਡ ਹੋਇਆ ਵੀ ਸੀਗਾ, so it is a comparatively new law.
ਜੀ।
ਜਿਹੜਾ ਇਹ ਹੈਗਾ, ਇਹ ਤਾਂ ਬੇਸਿਕਲੀ ਕੋਸ਼ਿਸ਼ ਹੈ ਕਿ ਜਿਹੜੇ ਨਵੇਂ ਲਾਜ਼ ਹੈਗੇ, ਉਹਦੇ ਬਰਾਬਰ ਆਪਾਂ ਪੁਰਾਣੇ ਲਾਜ਼ ਨੂੰ ਲਿਆਈਏ।
ਜੀ। Thank you.